ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ Punjab Punch Tv. ਪੰਜਾਬ ਸਰਕਾਰ ਦੇ ਵਿੱਚ ਇੱਕ ਵਾਰ ਫੇਰ ਹੋਏ ਅਚਾਨਕ ਮੰਤਰੀ ਫੇਰਬਦਲ ਨੇ ਸਿਆਸੀ ਮਾਹੌਲ ਨੂੰ ਗਰਮਾ ਕੇ ਰੱਖ ਦਿੱਤਾ ਹੈ। ਲੋਕਲ ਬਾਡੀਜ਼ ਵਰਗਾ ਮਹੱਤਵਪੂਰਨ ਵਿਭਾਗ Dr Ravjot Singh ਤੋਂ ਹਟਾ ਕੇ Sanjeev Arora ਨੂੰ ਦਿੱਤਾ ਜਾਣਾ ਸਿਰਫ ਪ੍ਰਸ਼ਾਸਕੀ ਤਬਦੀਲੀ ਨਹੀਂ ਮੰਨੀ ਜਾ ਰਹੀ, ਸਗੋਂ ਇਸ ਨੂੰ ਸਰਕਾਰ ਦੀ ਅੰਦਰੂਨੀ ਕਾਰਗੁਜ਼ਾਰੀ ਤੇ ਪਏ ਦਬਾਅ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਰਵਜੋਤ ਸਿੰਘ ਨੂੰ ਐਨਆਰਆਈ ਵਿਭਾਗ ਸੌਂਪਣਾ ਵੀ ਇਹ ਦਰਸਾਉਂਦਾ ਹੈ ਕਿ ਸਰਕਾਰ ਆਪਣੇ ਹੀ ਮੰਤਰੀਆਂ ਦੀ ਯੋਗਤਾ ਨੂੰ ਲੈ ਕੇ ਮੁੜ-ਮੁੜ ਮੁਲਾਂਕਣ ਕਰ ਰਹੀ ਹੈ। ਇਹ ਸਥਿਤੀ ਕਈ ਸਵਾਲਾਂ ਨੂੰ ਜਨਮ ਦਿੰਦੀ ਹੈ। ਜੇ ਕੋਈ ਮੰਤਰੀ ਕਿਸੇ ਵਿਭਾਗ ਲਈ ਢੁਕਵਾਂ ਨਹੀਂ ਸੀ ਤਾਂ ਉਸ ਨੂੰ ਪਹਿਲਾਂ ਹੀ ਉਹ ਜ਼ਿੰਮੇਵਾਰੀ ਦਿੱਤੀ ਹੀ ਕਿਉਂ ਗਈ? ਕਿ ਚਾਰ ਸਾਲਾਂ ਦੇ ਸ਼ਾਸਨ ਬਾਅਦ ਵੀ ਮੁੱਖ ਮੰਤਰੀ Bhagwant Mann ਨੂੰ ਆਪਣੀ ਟੀਮ ਦੀ ਪੂਰੀ ਪਹਿਚਾਣ ਨਹੀਂ ਹੋ ਸਕੀ, ਜਾਂ ਫਿਰ ਉਹ ਨਿਗਾਹ ਜਿਸ ਨੂੰ ਉਹ ਅਕਸਰ ਬਾਜ ਵਾਲੀ ਅੱਖ ਕਹਿੰਦੇ ਹਨ, ਹੁਣ ਫੈਸਲਿਆਂ ਦੇ ਵਿੱਚ ਡੋਲਣ ਲੱਗ ਪਈ ਹੈ? ਇਹ ਵੀ ਧਿਆਨਯੋਗ ਹੈ ਕਿ ਮਾਨ ਸਰਕਾਰ ਦੇ ਕਾਰਜਕਾਲ ਦੌਰਾਨ ਕੈਬਨਿਟ ਦੇ ਵਿੱਚ ਇਸ ਤਰ੍ਹਾਂ ਦੇ ਬਦਲਾਅ ਪਹਿਲਾਂ ਵੀ ਕਈ ਵਾਰ ਹੋ ਚੁੱਕੇ ਨੇ। ਕਦੇ ਕਿਸੇ ਮੰਤਰੀ ਤੋਂ ਅਹਿਮ ਵਿਭਾਗ ਵਾਪਸ ਲਿਆ ਗਿਆ ਹੈ, ਕਦੇ ਕਿਸੇ ਨੂੰ ਬਿਨਾਂ ਸਪਸ਼ਟ ਵਜ੍ਹਾ ਦੇ ਘੱਟ ਪ੍ਰਭਾਵਸ਼ਾਲੀ ਭੂਮਿਕਾ ਦੇ ਵਿੱਚ ਰੱਖਿਆ ਗਿਆ। ਇਸ ਲਗਾਤਾਰ ਤਬਦੀਲੀ ਨੇ ਸਰਕਾਰ ਦੀ ਨੀਤੀਗਤ ਲਗਾਤਾਰਤਾ ਤੇ ਸਵਾਲ ਚੁੱਕੇ ਨੇ। ਵਿਰੋਧੀ ਧਿਰ ਦਾ ਦੋਸ਼ ਹੈ ਕਿ ਇਹ ਫੈਸਲੇ ਚੰਡੀਗੜ੍ਹ ਤੋਂ ਨਹੀਂ, ਸਗੋਂ ਦਿੱਲੀ ਦੀ ਸਿਆਸੀ ਰਣਨੀਤੀ ਦੇ ਤਹਿਤ ਹੋ ਰਹੇ ਨੇ। ਅਰਵਿੰਦ ਕੇਜਰੀਵਾਲ ਦੀ ਦਖਲਅੰਦਾਜ਼ੀ ਦਾ ਮੁੱਦਾ ਮੁੜ ਉੱਠ ਰਿਹਾ ਹੈ, ਖਾਸ ਕਰਕੇ ਉਸ ਵੇਲੇ ਜਦੋਂ ਨਗਰ ਨਿਗਮ ਚੋਣਾਂ ਨੇੜੇ ਨੇ ਅਤੇ ਸ਼ਹਿਰੀ ਵਿਭਾਗਾਂ ਨੂੰ ਰਣਨੀਤਿਕ ਤੌਰ ਤੇ ਮੁੜ ਸੰਭਾਲਿਆ ਜਾ ਰਿਹਾ ਹੈ। ਸਰਕਾਰ ਭਾਵੇਂ ਇਸ ਨੂੰ ਪ੍ਰਸ਼ਾਸਨਿਕ ਸੁਧਾਰ ਦੱਸੇ, ਪਰ ਜਨਤਾ ਦੇ ਮਨ ਦੇ ਵਿੱਚ ਸਵਾਲ ਇਹੀ ਹੈ ਕਿ ਇਹ ਫੇਰਬਦਲ ਮਜ਼ਬੂਤ ਨੇਤਰਤਵ ਦੀ ਨਿਸ਼ਾਨੀ ਹਨ ਜਾਂ ਅੰਦਰੂਨੀ ਅਸਥਿਰਤਾ ਦਾ ਸੰਕੇਤ। ਜੇ ਬਾਜ ਵਾਲੀ ਅੱਖ ਵਾਕਈ ਤੇਜ਼ ਆ ਤਾਂ ਫਿਰ ਮੁੜ-ਮੁੜ ਫੈਸਲੇ ਬਦਲਣ ਦੀ ਲੋੜ ਕਿਉਂ ਪੈ ਰਹੀ ਹੈ? ਇਹ ਸਵਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਹੋਰ ਵੀ ਤਿੱਖਾ ਕਰ ਸਕਦਾ ਹੈ।